ਕਾਂਗਰਸ ਦੇ ਸਾਬਕਾ ਨੇਤਾ ਜਗਮੀਤ ਬਰਾੜ ਦਾ ਕਹਿਣਾ ਹੈ ਕਿ ਦੇਸ਼ ਦੇ ਪੰਜ ਰਾਜਾਂ 'ਚ ਹਾਰਨ ਤੋਂ ਬਾਅਦ ਆਪਣੀ ਹੀ ਪਾਰਟੀ ਦੇ ਖਿਲਾਫ ਬੋਲਣ ਵਾਲੇ ਸੀਨੀਅਰ ਨੇਤਾ ਦਿਗਵਿਜੇ ਸਿੰਘ ਖਿਲਾਫ ਸੋਨੀਆ ਗਾਂਧੀ ਕੋਈ ਸਖਤ ਐਕਸ਼ਨ ਕਿਉਂ ਨਹੀਂ ਲੈ ਰਹੀ। ਬਰਾੜ ਪਟਿਆਲਾ ਵਿਖੇ ਗੱਲਬਾਤ ਕਰ ਰਹੇ ਸਨ।
2014 ਦੇ ਵਿੱਚ ਲੋਕ ਸਭਾ ਹਾਰਨ ਤੋਂ ਬਾਅਦ ਮੈਂ ਪਾਰਟੀ ਨੂੰ ਇਹ ਕਿਹਾ ਕਿ ਸਾਨੂੰ ਰਿਫਾਰਮਸ ਔਰ ਮੰਥਨ ਔਰ ਚਿੰਤਨ ਔਰ ਰੀਜਨਲ ਅਲਾਇੰਸਸ ਨੂੰ ਰਿਵਿਊ ਕਰਕੇ ਕਾਂਗਰਸ ਪਾਰਟੀ ਨੂੰ ਸਟਰੈਂਥਨ ਕਰਨਾ ਚਾਹੀਦਾ। ਉਦੋਂ ਕਿਹਾ ਮੈਂ, ਮੇਰੀ ਗੱਲ ਤੇ ਕੋਈ ਅਮਲ ਨਹੀਂ ਹੋਇਆ, ਸਗੋਂ ਮੈਨੂੰ ਐਕਸਪੈਲ ਕਰ ਦਿੱਤਾ ਗਿਆ, ਪਹਿਲਾਂ ਸਸਪੈਂਡ ਕਰ ਦਿੱਤਾ ਗਿਆ। ਅੱਜ ਸਾਰੀ ਦੇਸ਼ ਦੀ ਕਾਂਗਰਸ ਦੇ ਲੀਡਰ, ਇੰਪੋਰਟੈਂਟ ਲੀਡਰ ਦਿਗਵਿਜੇ ਸਿੰਘ, ਜੋਤਿਰਾਦਿੱਤਿਆ ਸਿੰਧੀਆ, ਦਿਓ, ਸਤਿਆਵਰਤ ਚਤੁਰਵੇਦੀ, all general secretaries highest level, ਉਹ ਇਹ ਕਹਿ ਰਹੇ ਹੈ ਕਿ ਪਾਰਟੀ ਵਿਚਾਰ ਕਰੇ, ਅਸੀਂ ਕਿਤੇ ਨਾ ਕਿਤੇ ਆਪਦੇ ਆਸ਼ੇ ਤੋਂ ਭਟਕ ਗਏ ਹਾਂ। ਪਰ ਜਗਮੀਤ ਸਿੰਘ ਬਰਾੜ ਨੇ ਜਦੋਂ ਇਹ ਗੱਲ ਕਹੀ, ਮੈਨੂੰ ਸਸਪੈਂਡ ਕੀਤਾ ਗਿਆ, ਮੈਨੂੰ ਐਕਸਪੈਲ ਕੀਤਾ ਗਿਆ।
21 ਮਈ ਨੂੰ ਚੱਪੜਚਿੜੀ ਵਿਖੇ ਹੋਈ ਰੈਲੀ ਨੂੰ ਜਗਮੀਤ ਬਰਾੜ ਨੇ ਕਾਮਯਾਬ ਰੈਲੀ ਦੱਸਿਆ ਹੈ। ਪਟਿਆਲਾ ਤੋਂ ਇੰਦਰਜੀਤ ਸਿੰਘ ਬਖਸ਼ੀ, Jagbani ਟੀਵੀ।